ਸਭ ਤੋਂ ਪਹਿਲਾਂ ਰਸਨਾ ਕਰੀਏ ਪਵਿੱਤਰ। ਚੰਗੇ ਚੰਗੇ ਰਾਗੀ ਤੇ ਚੰਗੇ ਚੰਗੇ ਢਾਡੀ, ਕੌਮ ਦੇ ਮਹਾਨ ਹਸਤੀਆਂ ਨੇ, ਲਖਬੀਰ ਸਿੰਘ ਤੇੜੀ, ਮਹਿੰਗਾ ਸਿੰਘ ਜੀ ਖਾਲਸਾ, ਬੜੀਆਂ ਸਰਦਾਰ ਹਰਦੀਪ ਸਿੰਘ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਾਰਿਆਂ ਨੇ ਸੇਵਾ ਕੀਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਸਾਡੀਆਂ ਭੈਣਾਂ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ। ਆਓ ਫਤਿਹ ਬੁਲਾਈਏ। ਸਾਡੇ ਬਹੁਤ ਸਤਿਕਾਰਯੋਗ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ, ਜਿਨ੍ਹਾਂ ਤੇ ਬੜੀ ਸਤਿਗੁਰੂ ਦੀ ਬਖਸ਼ਿਸ਼ ਹੈ। ਲਖਬੀਰ ਸਿੰਘ ਜੀ ਤੇੜੀ, ਬਾਬਾ ਬੋਹੜ, ਪੰਜਾਬ ਦੇ ਨਹੀਂ ਉੱਘੇ, ਪੰਜਾਬ ਦੇ, ਹਿੰਦੁਸਤਾਨ ਦੇ ਬਾਬਾ ਜੋਗਾ ਸਿੰਘ ਜੀ ਜੋਗੀ ਮਹਾਨ, ਉਹਨਾਂ ਦੇ ਸ਼ਾਗਿਰਦ ਨੇ ਲਖਬੀਰ ਸਿੰਘ ਜੀ ਤੇੜੀ। ਮਹਿੰਗਾ ਸਿੰਘ ਜੀ ਖਾਲਸਾ ਬਹੁਤ ਸਾਰਾ ਮਾਣ ਭੇਜਦੇ ਨੇ, ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਗੁਰੂ ਕੀਆਂ ਲਾਡਲੀਆਂ ਫੌਜਾਂ ਟਾਈਮ ਦੇ ਰਹੀਆਂ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦੇ ਪਿਆਰ ਅੰਦਰ ਸੇਵਾ ਕਰਦੇ ਨੇ। ਫਤਿਹ ਬੁਲਾ ਦਿਓ ਇੱਕ ਵਾਰ ਸਾਰੀ ਸੰਗਤ, ਟਾਈਮ ਬੜਾ ਥੋੜ੍ਹਾ ਹੈ। ਗੱਜ ਕੇ ਫਤਿਹ ਬੁਲਾਓ ਜੀ, ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਪ੍ਰਵਾਨ ਹੋਵੇ। ਮਾਂ ਸੁਲੱਖਣੀ ਛੇਵੇਂ ਪਾਤਸ਼ਾਹ ਦੇ ਘੋੜੇ ਦੀਆਂ ਵਾਗਾਂ ਫੜ ਕੇ ਕਹਿਣ ਲੱਗੀ, ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਵੀ ਦੁਨੀਆ ਨਾਲ ਰਲਾ ਦਿਓ, ਮੈਨੂੰ ਵੀ ਇੱਕ ਮਿੱਠੀ ਦਾਤ ਪੁੱਤਰ ਦੀ ਦੇ ਦਿਓ, ਜੱਗ ਨਾਲ ਮਿਲਾ ਦਿਓ ਮਹਾਰਾਜ ਸੱਚੇ ਪਾਤਸ਼ਾਹ। ਭਾਈ ਗੁਰਦਾਸ ਨੇ ਜੁਗਤੀ ਦੱਸ ਦਿੱਤੀ, ਟਾਈਮ ਇੰਨਾ ਨਹੀਂ ਮੈਂ ਦੱਸਾਂ। ਆਓ ਸਰਵਣ ਕਰੀਏ, ਬੜੇ ਪਿਆਰ ਦੀਆਂ ਲਾਈਨਾਂ ਨੇ। Miri Piri ਦੀ ਪਹਿਣ ਆਇਆ ਤਲਵਾਰ, ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਇਹ ਸਭ ਨੂੰ ਤਾਰਨ। ਸਾਡੇ ਬਹੁਤ ਸਤਿਕਾਰਯੋਗ ਮਾਨ ਸਾਹਿਬ ਜਸਬੀਰ ਸਿੰਘ ਜੀ ਮਾਨ ਢਾਡੀ, ਮੇਰਾ ਭਰਾ ਆਏ, ਬੜੀਆਂ ਸਟੇਜਾਂ ਤੇ ਬੜਾ ਮਾਣ ਦਿੱਤਾ, ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਪਹੁੰਚ ਗਏ ਨੇ।
ਇੱਕ ਨਹੀਂ ਕਈ ਲੱਖਾਂ ਤੇ ਮੇਰੇ ਦਾਤੇ, ਇੱਕ ਨਹੀਂ ਕਈ ਲੱਖਾਂ ਤੇ ਮੇਰੇ ਦਾਤੇ ਤਰਸ ਕਮਾ, ਕੌਲ ਸਰ ਕੌਲਾਂ ਦੇ ਨਾਤੇ ਸਤਿਗੁਰੂ ਨੇ ਬਣਵਾਇਆ। ਸਤਿਗੁਰੂ ਪੂਰੇ ਨੇ, ਸਤਿਗੁਰੂ ਪੂਰੇ ਨੇ ਆ ਦਿੱਤੇ ਕਾਜ ਸਵਾਰ। ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਦਾਤਾ ਸਭ ਨੂੰ ਤਾਰਨ ਹਾਰ। ਉਹ ਮਾਂ ਸੁਲੱਖਣੀ ਚੱਬੇ ਦੇ ਵਿੱਚ ਜਿਸ ਘਰ ਪੁੱਤ ਨਾ ਕੋਈ, ਉਹ ਮਾਂ ਸੁਲੱਖਣੀ ਚੱਬੇ ਦੇ ਵਿੱਚ ਜਿਸ ਘਰ ਪੁੱਤ ਨਾ ਕੋਈ, ਠੇਡੇ ਖਾਂਦੀ ਦਰ ਤੇ ਪਹੁੰਚੀ ਤੇ ਨੈਣ ਹੰਝੂ ਭਰ ਰੋਈ। ਉਹ ਛੇਵੇਂ ਸਤਿਗੁਰੂ ਨੇ, ਛੇਵੇਂ ਸਤਿਗੁਰੂ ਨੇ ਆ ਦਿੱਤੇ ਕਾਜ ਸਵਾਰ। ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਦਾਤਾ ਸਭ ਨੂੰ ਤਾਰਨ ਹਾਰ। ਓਏ ਭਾਗ ਪਰੀ ਨੂੰ ਭਾਗ ਲਗਾਇਆ ਵਿੱਚ ਕਸ਼ਮੀਰੇ ਜਾ ਕੇ, ਹੋ ਓਏ ਭਾਗ ਪਰੀ ਨੂੰ ਭਾਗ ਲਗਾਇਆ ਵਿੱਚ ਕਸ਼ਮੀਰੇ ਜਾ ਕੇ, ਮੇਰੇ ਦਿਲ ਦੀ ਪਿਆਸ ਬੁਝਾਈ ਗੁਰਾਂ ਚੋਲਾ ਗਲ ਵਿੱਚ ਪਾ ਕੇ।
ਓ ਮੇਰੇ ਦਿਲ ਦੀ ਪਿਆਸ ਬੁਝਾਈ ਗੁਰਾਂ ਚੋਲਾ ਗਲ ਵਿੱਚ ਪਾ ਕੇ, ਸਤਿਗੁਰੂ ਮੇਰੇ ਨੇ, ਛੇਵੇਂ ਸਤਿਗੁਰੂ ਨੇ ਆ ਦਿੱਤੇ ਆਣ ਦੀਦਾਰ। ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਦਾਤਾ ਸਭ ਨੂੰ ਤਾਰਨ ਹਾਰ। ਉਹ ਕਈ ਜੇਲ੍ਹਾਂ ਅੰਦਰ ਮੈਂ ਸੜਦੇ ਵੇਖੇ, ਕਈ ਰਾਜੇ ਕਈ ਰਾਣੇ। ਕਈ ਜੇਲ੍ਹਾਂ ਅੰਦਰ ਸੜਦੇ ਵੇਖੇ, ਕਈ ਰਾਜੇ ਕਈ ਰਾਣੇ। ਦਰ ਤੇਰੇ ਤੇ ਕਰਨ ਰਜ਼ੋਈਆਂ ਹੋ ਕੇ ਬੜੇ ਨਿਮਾਣੇ। ਉਹ ਦਰ ਤੇਰੇ ਤੇ ਹੈ ਕਰਨ ਰਜ਼ੋਈਆਂ ਹੋ ਕੇ ਬੜੇ ਨਿਮਾਣੇ। ਹੋ ਕਹਿ ਜੱਟ ਯੰਬਲੇ ਦੀ ਤਾਰ, ਕਹਿ ਜੱਟ ਯੰਬਲੇ ਦੀ ਤਾਰ, ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਦਾਤਾ ਸਭ ਨੂੰ ਤਾਰਨਹਾਰ। ਮੀਰੀ ਪੀਰੀ ਦੀ ਪਹਿਣ ਆਇਆ ਤਲਵਾਰ, ਵਾਲੀ ਦੁਨੀਆ ਦਾ ਦਾਤਾ ਸਭ ਨੂੰ ਤਾਰਨਹਾਰ। ਟਾਈਮ ਸਮਾਪਤੀ ਆ। ਬੜੇ ਮਹਾਨ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਕਲਾਕਾਰ, ਢਾਡੀਆਂ ਦੇ ਵਿੱਚੋਂ ਢਾਡੀ ਜਸਬੀਰ ਸਿੰਘ ਮਾਨ, ਮੇਰਾ ਵੱਡਾ ਵੀਰ, ਜਿਹਨੂੰ ਸਾਡੇ ਤੇ ਮਾਣ ਹੈ ਤੇ ਸਾਨੂੰ ਉਹਦੇ ਤੇ ਮਾਣ ਹੈ। ਬੜਾ ਪਿਆਰ ਦਿੱਤਾ ਉਹਨਾਂ ਨੇ। ਸਤਿਗੁਰੂ ਚੜ੍ਹਦੀ ਕਲਾ ਵਿੱਚ ਚਾਹੁੰਦਾ ਜਥਾ, ਬੜੀ ਕਿਰਪਾ ਹੈ। ਸਾਡੇ ਕੁਲਵੰਤ ਸਿੰਘ ਜੀ ਘਣੀ ਕੇ ਬਾਂਗਰ ਵਾਲੇ ਬਹੁਤ ਸਾਰਾ ਮਾਣ ਭੇਜਦੇ ਨੇ, ਸਤਿਗੁਰੂ ਕਿਰਪਾ। ਸਰਦਾਰ ਹਰਭਜਨ ਸਿੰਘ ਜੀ ਦਾਦੂਪੁਰਾ, ਮੇਰਾ ਵੱਡਾ ਵੀਰ, ਆਪ ਜੀ ਨੂੰ ਇਤਿਹਾਸ ਨਾਲ ਜੋੜ ਕੇ ਗਿਆ, ਸਤਿਗੁਰੂ ਚੜ੍ਹਦੀ ਕਲਾ ਕਰੇ। ਮੈਂ ਸੈਕਟਰੀ ਸਾਹਿਬ ਵੱਡੇ ਵੀਰ ਜੀ ਦਾ, ਗੁਰੂ ਕੀਆਂ ਲਾਡਲੀਆਂ ਫੌਜਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਗੱਲ ਕਰਨੀ ਚਾਹੀਦੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ ਆਏ ਹਾਂ, ਉੱਥੋਂ ਜੋ ਕੁਝ ਮਿਲਦਾ ਨਾ, ਉਹ ਸੱਚ ਦੀ ਬਾਤ ਬਤਾਉਂਦੇ ਆ ਤੇ ਸੱਚ ਹੀ ਬੋਲਦੇ ਸਤਿਗੁਰੂ ਪਾਤਸ਼ਾਹ ਰਹੇ ਆ। ਆਓ ਮੈਂ ਸਾਊਂਡ ਵਾਲੇ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਵਿੱਚ ਕਰੇ ਜੀ। ਫਤਿਹ ਬੁਲਾ ਦਿਓ ਸਾਰੀ ਸੰਗਤ, ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਤਿਹ ਗੱਜ ਕੇ ਬੁਲਾਇਆ ਕਰੋ ਸਾਧ ਸੰਗਤ, ਫਤਿਹ ਸਾਡੇ ਕੋਲ ਰਹਿ ਗਈ ਹੈ, ਬਾਕੀ ਖੰਭ ਲਾ ਕੇ ਸਭ ਚੀਜ਼ਾਂ ਉੱਡਦੀਆਂ ਜਾਂਦੀਆਂ, ਫਤਿਹ ਤੇ ਸੰਭਾਲ ਕੇ ਰੱਖੋ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।